ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਦਿੱਲੀ ਸ਼ਰਾਬ ਘੁਟਾਲੇ ਮਾਮਲੇ ਵਿੱਚ 100 ਮਹੀਨਿਆਂ ਤੋਂ ਵੱਧ ਸਮੇਂ ਤੋਂ ਜੇਲ੍ਹ ਵਿੱਚ ਬੰਦ ਮਨੀਸ਼ ਸਿਸੋਦੀਆ ਨੂੰ ਅੱਜ ਵੱਡੀ ਰਾਹਤ ਮਿਲੀ ਹੈ। ਦੇਸ਼ ਦੀ ਸਰਵਉੱਚ ਅਦਾਲਤ ਨੇ ਆਖਰਕਾਰ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਦੇ ਦਿੱਤੀ ਹੈ। ਸਿਸੋਦੀਆ ਨੂੰ 10 ਲੱਖ ਰੁਪਏ ਦੇ ਨਿੱਜੀ ਮੁਚੱਲਕੇ ਤੇ ਜ਼ਮਾਨਤ ਮਿਲ ਗਈ ਹੈ। ਖਬਰ ਹੈ ਕਿ ਸਿਸੋਦੀਆ ਅੱਜ ਸ਼ਾਮ ਹੀ ਜੇਲ੍ਹ ਤੋਂ ਰਿਹਾਅ ਹੋ ਜਾਣਗੇ। ਉੱਥੇ ਹੀ ਸਿਸੋਦੀਆ ਨੂੰ ਜ਼ਮਾਨਤ ਮਿਲਣ ਤੇ Punjab ਦੇ ਵਿੱਤ ਮੰਤਰੀ Harpal singh Cheema ਨੇ ਖੁਸ਼ੀ ਜ਼ਾਹਰ ਕੀਤੀ ਤੇ ਇਸ ਨੂੰ ਸੱਚਾਈ ਦੀ ਜਿੱਤ ਕਰਾਰ ਦਿੱਤਾ। ਚੀਮਾ ਨੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਦੇਸ਼ ਦੀ ਸਰਵਉੱਚ ਅਦਾਲਤ ਦੇ ਵਿੱਚ ਭਾਜਪਾ ਦੇ ਵਿਰੋਧੀ ਪਾਰਟੀਆਂ ਪ੍ਰਤੀ ਸਿਆਸੀ ਰੰਜਿਸ਼ਾਂ ਵਾਲੇ ਇਰਾਦਿਆਂ ਦਾ ਪਰਦਾਫਾਸ਼ ਹੋਇਆ ਹੈ।
ਚੀਮਾ ਸਾਹਿਬ, ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲ ਗਈ ਹੈ। ਈਡੀ ਔਰ ਸੀਬੀਆਈ ਦੋਨਾਂ ਦੇ ਵੱਲੋਂ ਜ਼ਮਾਨਤ ਹੈ ਜਿਹੜੀ ਉਹ ਦੇ ਦਿੱਤੀ ਗਈ ਹੈ।
ਸਭ ਤੋਂ ਪਹਿਲਾਂ ਆਨਰੇਬਲ ਸਰਵਉੱਚ ਅਦਾਲਤ ਦਾ, ਆਨਰੇਬਲ ਸੁਪਰੀਮ ਕੋਰਟ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਮਨੀਸ਼ ਸਿਸੋਦੀਆ ਜੀ ਨੂੰ ਬੇਲ ਦਿੱਤੀ ਆ। ਆਨਰੇਬਲ ਸੁਪਰੀਮ ਕੋਰਟ ਦਾ ਬਹੁਤ-ਬਹੁਤ thank you. ਔਰ ਦੂਸਰਾ, ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਆਪੋਜੀਸ਼ਨ ਦੀਆਂ ਪਾਰਟੀਆਂ ਦੇ ਖਿਲਾਫ ਝੂਠੀਆਂ ਮਨਘੜਤ ਸਟੋਰੀਆਂ ਬਣਾ ਕੇ ਝੂਠੇ ਮੁਕੱਦਮੇ ਦਰਜ ਕਰ ਰਹੀ ਆ ਔਰ ਉਹਨਾਂ ਜਿਹੜੇ ਮੁਕੱਦਮੇ ਨੇ, ਉਹਨਾਂ ਦੀ ਜਿਹੜੀ ਜਾਂਚ ਆ, ਉਹਨਾਂ ਨੂੰ ਹੋਰ ਲੰਬਾ ਤੋਂ ਲੰਬਾ ਕਰੀ ਜਾ ਰਹੀ ਹੈ ਤਾਂ ਕਿ ਉਹ ਲੰਬਾ ਸਮਾਂ ਜੇਲ੍ਹ 'ਚ ਰਹਿਣ। ਪਰ ਲੇਕਿਨ ਅਲਟੀਮੇਟਲੀ ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪਰਦਾਫਾਸ਼ ਦੇਸ਼ ਦੀ ਸਰਵਉੱਚ ਅਦਾਲਤ ਦੇ ਵਿੱਚ ਹੋਇਆਗਾ ਔਰ ਈਡੀ ਔਰ ਸੀਬੀਆਈ ਫੇਲ ਹੋਈ ਆ ਇਸ ਗੱਲ ਨੂੰ ਕਨਕਲੂਡ ਕਰਨ ਦੇ ਲਈ ਕਿ ਡਿਲੇ ਜਿਹੜੀ ਆ ਉਹ ਮਨੀਸ਼ ਸਿਸੋਦੀਆ ਜੀ ਕਰਕੇ ਹੋਈ ਆ। ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਬਿਲਕੁਲ ਸਪਸ਼ਟ ਕੀਤਾ, ਡਿਲੇ ਜਿਹੜੀ ਆ ਉਹ ਡਿਊ ਟੂ the agency ਕਰਕੇ ਹੋਈ ਆ ਔਰ ਏਜੰਸੀਆਂ ਦੇ ਪਿੱਛੇ ਜਿਹੜਾ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ। ਦੇਖੋ, ਸਭ ਤੋਂ ਪਹਿਲਾਂ ਹਾਕੀ ਦੀ ਟੀਮ ਨੂੰ ਔਰ ਜਿੰਨੇ ਵੀ ਸਾਡੇ ਖਿਡਾਰੀਆਂ ਨੇ, ਨੀਰਜ ਚੋਪੜਾ ਜੀ ਨੇ, ਹੋਰ ਸਾਰੇ ਖਿਡਾਰੀਆਂ ਨੇ, ਮਨੂ ਬਾਕਰ ਜੀ ਨੇ, ਜਿੰਨਾ ਵੀ ਖਿਡਾਰੀਆਂ ਨੇ ਆਪਣੇ ਤਗਮੇ ਹਾਸਲ ਕੀਤੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਜਿਹੜੇ ਰਹਿ ਗਏ, ਉਹਨਾਂ ਨੂੰ ਵੀ ਮੇਰੇ ਵੱਲੋਂ ਮੈਂ ਸਮਝਦਾ ਬਹੁਤ ਮੁਬਾਰਕਬਾਦ ਕਿ ਤੁਸੀਂ ਬਹੁਤ ਭਾਗ ਲਿਆ ਵਾ, ਆਪਣੀ ਖੇਡ ਦਾ ਅੱਛੀ ਪਰਫਾਰਮ ਕੀਤੀ ਆ ਔਰ ਆਉਣ ਵਾਲੇ ਸਮੇਂ 'ਚ ਉਹ ਵੀ ਸਾਰੇ ਖੇਡਾਂ ਦੇ ਵਿੱਚ ਜਿੱਤ ਪ੍ਰਾਪਤ ਕਰਨਗੇ। ਔਰ ਜਿਹੜੀ ਸਾਡੀ ਹਾਕੀ ਦੀ ਟੀਮ ਜਿੱਤੀ ਹੈ, ਇਹਦੇ ਵਿੱਚ 10 ਖਿਡਾਰੀ ਜਿਹੜੇ Punjab ਨੂੰ ਬਿਲੋਂਗ ਕਰਦੇ ਸੀਗੇ। ਸੋ ਆਉਣ ਵਾਲੇ ਸਮੇਂ 'ਚ Punjab ਦੇ, ਮੈਂ ਸਮਝਦਾ, ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ, ਵਰਲਡ ਕੱਪ ਦੇ ਅੰਦਰ ਜ਼ਿਆਦਾ ਤੋਂ ਜ਼ਿਆਦਾ ਖਿਡਾਰੀ ਹੋਣਗੇ। ਇਸ ਦੇ ਲਈ ਸਰਕਾਰ ਜਿਹੜੀ ਹੈ ਲਗਾਤਾਰ ਆਪਣੇ ਸਿਰ ਤੋੜ ਯਤਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕਰ ਰਹੀ ਹੈ। ਬਿਲਕੁਲ, ਸਨਮਾਨ ਰਾਸ਼ੀ ਆਨਰੇਬਲ ਸੀਐਮ ਸਾਹਿਬ ਨੇ ਅੱਜ ਘੋਸ਼ਿਤ ਕੀਤੀ ਆ ਕਿ 1 ਕਰੋੜ ਰੁਪਇਆ ਉਹਨਾਂ ਸਾਰਿਆਂ ਨੂੰ ਮਿਲੂਗਾ। ਸੋ ਇੱਥੋਂ ਮੈਂ ਸਮਝਦਾ ਸਾਡੇ ਖਿਡਾਰੀਆਂ ਦੇ ਹੌਸਲੇ ਜਿਹੜੇ ਨੇਗੇ ਉਹ ਹੋਰ ਬੁਲੰਦ ਹੋਣਗੇ, ਉਹ ਹੋਰ ਜੀ ਜਾਨ ਲਾ ਕੇ ਜਿਹੜਾ ਉਹ ਆਪਣੀ ਖੇਡ ਨੂੰ ਖੇਡਣਗੇ।